ਮੋਏ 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 ਮੋਏ।
ਗੱਲਾਂ ਵਿੱਚ ਟੋਏ ਸੀ ਤੇ ਕਿਹੜੀ ਮੁਸ਼ਕ ਮਾਰਦੀ ਸੀ ਜਿਹੜੀ ਨਹਾਉਂਦੀ ਨਹੀਂ ਸੀ, ਇਹ ਦੱਸੋ।
ਨਹੀਂ, ਇਹ
ਘਰੋਂ ਬੱਚਿਆਂ ਨੂੰ ਕੀ ਸਿਖਾਉਂਦੇ ਹੋ? ਮੋਏ ਮੋਏ ਗੱਲਾਂ ਵਿੱਚ ਟੋਏ।
ਉਹ ਪਾਣੀ ਹੁੰਦਾ ਬਰਫ਼ ਦੇ ਵਰਗਾ, ਪਿੰਡੇ ਨਹੀਂ ਉਹ ਪਾਈਦਾ।
ਮਤਲਬ ਤਾਰੀਫਾਂ ਹੀ ਮਿਲੀਆਂ ਜਾਂ ਕਿਸੇ ਨੇ ਇਹ ਵੀ ਕਿਹਾ ਕਿ ਆਹ ਕੀ ਕਰੀ ਜਾਂਦਾ ਯਾਰ ਤੂੰ?
ਬੜੇ
ਕੋਈ ਚੱਜ ਦਾ ਕੰਮ ਕਰ ਲੈ। ਇੱਕ ਗੱਲ ਦੱਸੋ, ਨਹਾਉਣ ਦੇ ਨਾਲ ਕਾਫੀ ਜ਼ਿਆਦਾ ਦੁਸ਼ਮਣੀ ਲੱਗਦੀ ਤੁਹਾਡੀ ਹੈ।
ਨਾ।
ਉਹ ਕਰਨ ਔਜਲਾ ਦੀ ਗੱਡੀ ਆ ਗਈ ਇੱਟਾਂ ਲੈ ਕੇ।
ਤੇ ਇਹਨੂੰ
ਉਧਰੋਂ ਆ ਗਏ ਇੱਟਾਂ ਮਾਰਨ ਲਈ ਤੁਹਾਨੂੰ, ਦੇਖ ਲੈ ਥੋੜੇ ਤੋਂ। ਉਹਨਾਂ ਨੇ ਕਹਿਣਾ ਮੇਰੇ ਗਾਣੇ ਦਾ ਕੀ ਕਬਾੜਾ ਕਰਤਾ। ਵੈਸੇ ਹੈਲੋ ਐਵਰੀਵਨ, ਮੈਂ ਲਕਸ਼ੂ ਤੁਹਾਨੂੰ ਮਿਲਵਾਉਣ ਜਾ ਰਹੀ ਹਾਂ ਉਹਨਾਂ ਦੇ ਨਾਲ ਜਿਨ੍ਹਾਂ ਦਾ ਗਾਣਾ ਮੋਏ ਮੋਏ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਹੈ, ਕਾਫੀ ਜ਼ਿਆਦਾ ਚੱਲ ਰਿਹਾ ਇਸ ਟਾਈਮ ਦੇ ਉੱਤੇ। ਸਿਮਰਨਜੀਤ ਸਿੰਘ ਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਕੀ ਹਾਲ ਹੈ?
ਬਹੁਤ ਵਧੀਆ ਜੀ, ਤੁਸੀਂ ਸੁਣਾਓ?
ਵਧੀਆ? ਬਸ ਵਧੀਆ। ਅੱਛਾ, ਤੁਹਾਡਾ ਜਿਹੜਾ ਇਹ ਦੇਸੀ ਵਰਜ਼ਨ ਹੈ ਕਾਫੀ ਜ਼ਿਆਦਾ ਜਿਹੜਾ ਚੱਲ ਰਿਹਾ ਅੱਜ ਕੱਲ, ਕਾਫੀ ਜ਼ਿਆਦਾ ਮਤਲਬ ਚੱਲਿਆ।
ਜੀ ਜੀ।
ਕੀ ਕਹਿਣਾ ਚਾਹੋਗੇ ਇਸ ਬਾਰੇ? ਕੀ ਸੋਚ ਕੇ ਬਣਾਇਆ ਸੀ?
ਬਸ ਜੀ, ਅਸੀਂ ਸੋਚ ਕੇ ਨਹੀਂ ਬਣਾਇਆ ਸੀ, ਟੂ ਬੀ ਵੈਰੀ ਫਰੈਂਕ। ਅਸੀਂ ਬਸ ਬਣਾ ਦਿੱਤਾ ਸੀ ਫਲੋ ਫਲੋ ਚ। ਮੋਏ ਮੋਏ ਬੜਾ ਟ੍ਰੈਂਡ ਵਿੱਚ ਚੱਲ ਰਿਹਾ ਸੀਗਾ ਤੇ ਸਾਰੇ ਮੋਏ ਮੋਏ ਜੀ, ਬਾਵਾਂ ਨਹੀਂ ਹੈਗੀਆਂ, ਇਹ ਨਹੀਂ ਹੈਗਾ ਮੋਏ ਮੋਏ। ਤਾਂ ਅਸੀਂ ਸੋਚਿਆ ਕੁਝ ਆਪਣਾ ਵੱਖਰਾ ਕਰੀਏ, ਕੁਝ ਨਿਊ ਕਰੀਏ। ਤਾਂ ਬਸ ਉਹ ਬੈਠੇ ਬੈਠੇ ਫਰੈਂਡ ਦੇ ਨਾਲ ਡਿਸਕਸ਼ਨ ਹੋਈ, ਮੇਰੇ ਨਾਲ ਜਸਬੀਰ ਸੋਨੂ ਜਿਹੜਾ ਤਬਲੇ ਤੇ ਹੁੰਦੇ ਨੇ। ਤੇ ਬੈਠੇ ਬੈਠੇ ਅਸੀਂ ਦੋ ਲਾਈਨਾਂ ਬਣਾਈਆਂ ਤੇ ਬਾਕੀ ਤੁਹਾਡੇ ਸਾਹਮਣੇ।
ਫਿਰ ਬਾਅਦ ਚ ਤੁਸੀਂ ਵਾਇਰਲ ਹੋ ਗਏ।
ਜੀ।
ਚਲੋ ਫਿਰ ਇੱਕ ਵਾਰੀ ਪਹਿਲਾਂ ਸਟਾਰਟਿੰਗ ਉਹਦੇ ਤੋਂ ਹੀ ਕਰਦੇ ਹਾਂ, ਮੋਏ ਮੋਏ ਤੋਂ।
ਕੱਲ ਮੈਨੂੰ ਇੱਕ ਕੁੜੀ ਮਿਲੀ ਜਿਹਦੇ ਗੱਲਾਂ ਦੇ ਵਿੱਚ ਟੋਏ, ਮੋਏ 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 ਮੋਏ। ਐਨਾ ਕਾਹਦਾ ਆਲਸ ਬੰਦਾ ਕਦੀ ਤੇ ਬੂਹੇ ਟੋਏ, ਮੋਏ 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 ਮੋਏ। ਐਨੀ ਮੁਸ਼ਕ ਉਹ ਮਾਰਦੀ ਸੀ, ਉਹਦੇ ਨਾਲ ਨਾ ਕੋਈ ਮੋਏ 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 ਮੋਏ।
ਮੇਰੇ ਨਾਲ ਹੱਥ ਨਹੀਂ ਕਰਨਾ। ਅੱਛਾ, ਹੁਣ ਇਹ ਦੱਸੋ, ਇਹ ਗਾਣੇ ਦੀ ਆਪਾਂ ਗੱਲ ਕੀਤੀ, ਕਿਹੜੀਆਂ ਗੱਲਾਂ ਵਿੱਚ ਟੋਏ ਸੀ ਤੇ ਕਿਹੜੀ ਮੁਸ਼ਕ ਮਾਰਦੀ ਸੀ ਜਿਹੜੀ ਨਹਾਉਂਦੀ ਨਹੀਂ ਸੀ, ਇਹ ਦੱਸੋ।
ਨਹੀਂ, ਏਦਾਂ ਕੁਝ ਪਾਰਟਿਕੂਲਰ ਅਸੀਂ ਸੋਚਿਆ ਨਹੀਂ ਸੀ। ਐਕਚੁਅਲੀ ਵਰਡ ਰਾਈਮ ਕਰਨ ਲਈ, ਜਿਵੇਂ ਮੋਏ ਸੀਗਾ, ਤਾਂ ਉਹਦੇ ਨਾਲ ਜਿਹੜੇ ਜਿਹੜੇ ਵਰਡ ਰਾਈਮ ਕਰਦੇ ਸੀਗੇ।
ਕੁੜੀਆਂ ਹੀ ਕਿਉਂ ਹੈ? ਕੁੜੀਆਂ ਇੰਨਾ ਵਧੀਆ ਵਧੀਆ ਪਰਫਿਊਮ ਇੰਨਾ ਕੁਝ ਕਰਦੀਆਂ, ਨਹਾਉਂਦੀਆਂ ਨਹੁੰਦੀਆਂ, ਰੋਜ਼ ਮੇਕਅਪ ਲਗਾ ਕੇ ਆਉਂਦੀਆਂ, ਤੁਸੀਂ ਕਹੀ ਜਾਂਦੇ ਪਏ ਮੁਸ਼ਕ ਮਾਰਦੀ ਸੀ।
ਤੁਹਾਨੂੰ ਆਪ ਹੀ ਉਹ ਫਿਰ ਤਾਂ ਹੀ ਮੇਕਅਪ ਲਗਾਉਣਾ ਪੈਂਦਾ ਨਾ, ਮੇਨ ਕਾਰਨ ਹੀ ਇਹੀ ਕਿ ਮੁਸ਼ਕ ਵਾਲਾ।
ਨਹੀਂ ਨਹੀਂ, ਉਹ ਤਾਂ ਫਿਰ ਪਰਫਿਊਮ ਲਗਾਉਣਾ।
ਨਹੀਂ, ਜਸਟ ਕਿਡਿੰਗ। ਐਕਚੁਅਲੀ ਮੇਨ ਸੀਗਾ ਕਿ ਇਹਦਾ ਕੁੜੀਆਂ ਨਾਲ ਰਿਲੇਟਡ, ਹੁਣ ਟੋਏ ਮੁੰਡਿਆਂ ਦੇ ਗੱਲਾਂ 'ਚ ਟੋਏ ਕਿਸੇ ਨੇ ਕੋਈ ਲਾਈਕ ਇੰਨੇ ਕਰਨੇ ਹਾਂਜੀ।
ਤੁਸੀਂ ਮੈਰਿਡ ਹੋ? ਮੈਰਿਡ ਹੋ ਜਾਂ
ਜੀ ਜੀ, ਮੈਰਿਡ।
ਤਾਂ ਹੀ ਤੁਹਾਨੂੰ ਫਿਰ ਇਹ ਗਾਣਾ ਆ ਗਿਆ। ਭਾਬੀ ਜੀ ਨੇ ਕੁੱਟਿਆ ਨਹੀਂ?
ਨਹੀਂ ਜੀ, ਨਹੀਂ।
ਉਹਨਾਂ ਨੇ ਐਕਸੈਪਟ ਕਰ ਲਿਆ ਇਹ ਗਾਣਾ?
ਉਹਨਾਂ ਨੂੰ ਸੱਚਾਈ ਪਤਾ।
ਹਾਂ, ਬੜੀ ਅੱਛੀ ਹੈ ਫਿਰ ਗੱਲ, ਵਧੀਆ ਗੱਲ ਹੈ ਵੈਸੇ ਹੈ। ਅੱਛਾ, ਮੈਨੂੰ ਇਹ ਦੱਸੋ ਕਿ ਤੁਹਾਡਾ ਪ੍ਰੋਫੈਸ਼ਨ ਕੀ ਹੈ, ਤੁਸੀਂ ਕੀ ਕਰਦੇ ਹੋ ਬੇਸਿਕਲੀ?
ਮੈਂ ਬੇਸਿਕਲੀ ਟੀਚਿੰਗ ਹੈ ਮੇਰਾ ਪ੍ਰੋਫੈਸ਼ਨ, ਮਿਊਜ਼ਿਕ ਦੀ ਟੀਚਿੰਗ। ਪਹਿਲਾਂ ਜਿਵੇਂ ਮੈਂ ਕਾਲਜ ਵਿੱਚ ਵੀ ਟੀਚ ਕੀਤਾ ਐਜ਼ ਅ ਅਸਿਸਟੈਂਟ ਪ੍ਰੋਫੈਸਰ, ਹੁਣ ਮੈਂ ਨਾਊਡੇਜ਼ ਸਕੂਲ ਵਿੱਚ ਬਾਵਾ ਲਲਵਾਨੀ ਪਬਲਿਕ ਸਕੂਲ ਕਪੂਰਥਲਾ, ਉੱਥੇ as a PGT music teacher teach ਕਰ ਰਿਹਾ।
ਠੀਕ ਹੈ।
ਤਾਂ ਬੇਸਿਕਲੀ ਮੇਰਾ ਟੀਚਿੰਗ ਹੀ ਪ੍ਰੋਫੈਸ਼ਨ ਹੈ, ਮਿਊਜ਼ਿਕ ਫੀਲਡ ਹੈ ਸਾਡਾ ਮੇਨ।
ਮਿਊਜ਼ਿਕ ਟੀਚਰ ਹੋ, ਹੈ ਨਾ?
ਜੀ।
ਜਿਵੇਂ ਅਸੀਂ ਤੁਹਾਡੇ ਸਾਰੇ ਗਾਣੇ ਸੁਣੇ, ਹੈ ਨਾ?
ਜੀ।
ਅਕਸਰ ਮੈਂ ਤੁਹਾਡੀਆਂ ਵੀਡੀਓਜ਼ ਵਾਇਰਲ ਹੋਈਆਂ, ਉਹਨਾਂ ਵਿੱਚ ਤੁਸੀਂ ਹੁੰਦੇ ਹੋ, ਨਾਲ ਤੁਹਾਡੇ ਇੱਕ ਹੋਰ ਵੀ ਹੁੰਦੇ ਆ ਨਾ, ਤੁਹਾਡੇ ਫਰੈਂਡ ਹੈ ਉਹ ਨਾ?
ਜੀ।
ਉਹ ਮਤਲਬ ਉਹ ਵੀ ਪਲੇ ਕਰਦੇ ਆ, ਉਹਨਾਂ ਨੇ ਵੀ ਗਾਣਾ, ਮਤਲਬ ਕਿੱਦਾਂ ਉਹਨਾਂ ਦਾ ਕਿੱਦਾਂ ਤੁਹਾਡੇ ਨਾਲ ਮੇਲ ਬਣਿਆ ਕੀ?
ਮੈਂ ਜ਼ਰੂਰ ਦੱਸਣਾ ਚਾਹਾਂਗਾ, ਉਹਨਾਂ ਦਾ ਬਹੁਤ ਵੱਡਾ ਰੋਲ ਰਿਹਾ ਮੇਰਾ ਸੋਸ਼ਲ ਮੀਡੀਆ ਵਾਲੇ ਪਲੇਟਫਾਰਮ ਤੇ, ਕਿਉਂਕਿ ਮੈਂ ਉਹਨਾਂ ਨਾਲ ਮਿਲ ਕੇ ਹੀ ਸ਼ੁਰੂ ਕੀਤਾ ਸੀਗਾ ਕੰਮ। ਉਹ ਕਰ ਰਹੇ ਸੀ ਆਲਰੇਡੀ, ਵਧੀਆ ਗਰੋ ਕਰ ਰਹੇ ਸੀਗੇ। ਤੇ ਉਹਨਾਂ ਦੇ ਨਾਲ ਮੈਂ ਹੁਣ, ਉਹ ਨਾਊਡੇਜ਼ ਤਾਂ ਆਊਟ ਆਫ ਕੰਟਰੀ ਨੇ, ਇਟਲੀ ਗਏ ਹੋਏ ਨੇ ਘੁੰਮਣ।
ਅੱਛਾ।
ਤੇ ਉਹਨਾਂ ਦੇ ਨਾਲ ਬੈਠ ਕੇ ਆਈਡੀਆ ਡਿਸਕਸ ਕਰਨੇ ਸਾਰੇ, ਜੇ ਇੱਕ ਲਾਈਨ ਮੈਂ ਲਿਖੀ ਕਿਤੇ ਨਹੀਂ ਪਤਾ ਲੱਗ ਰਿਹਾ, ਉਹਨੇ ਦੱਸ ਦੇਣੀ, ਉਹਨੇ ਕੋਈ ਕਰਨਾ, ਅਸੀਂ ਦੱਸ ਦੇਣਾ, ਕੋਈ ਫਨੀ ਵੀਡੀਓਜ਼ ਦੀ ਸਕ੍ਰਿਪਟ ਬਣਾਉਣੀ, ਮਤਲਬ ਸਾਡਾ ਬੌਂਡ ਇੱਕ ਟਿਊਨਿੰਗ ਹੁੰਦੀ ਨਾ, ਜੀ, ਸਾਡਾ ਇਕੱਠੇ ਹੀ ਹੈ, ਜੋ ਹੈਗਾ ਇਕੱਠੇ ਹੈ, ਮੈਂ ਇਕੱਲਾ ਕੁਝ ਵੀ ਨਹੀਂ, ਚਲੋ ਜੀ।
ਮਤਲਬ ਟੀਮ ਵਰਕ ਹੈ ਤੁਹਾਡਾ, ਹੈ ਨਾ? ਮਤਲਬ
ਤੇ
ਅੱਛਾ, ਤੁਹਾਨੂੰ ਕਦੀ ਏਦਾਂ ਨਹੀਂ ਲੱਗਾ, ਪਹਿਲਾਂ ਤਾਂ ਉੱਧਰ ਦੇਖ ਕੇ ਗੱਲ ਕਰਿਓ ਹੁਣ, ਠੀਕ ਹੈ?
ਹਾਂਜੀ, ਹਾਂਜੀ।
ਤੁਹਾਨੂੰ ਕਦੀ ਏਦਾਂ ਨਹੀਂ ਲੱਗਾ ਕਿ ਮੈਂ ਮਿਊਜ਼ਿਕ ਟੀਚਰ ਆ, ਮੈਂ ਮਤਲਬ ਕਿਤੇ ਰਿਐਲਿਟੀ ਸ਼ੋਜ਼ ਵਿੱਚ ਜਾਵਾਂ, ਕੁਝ ਮਤਲਬ ਹੋਰ ਕਰਾਂ, ਨਾਮ ਵਧੀਆ ਤਰੀਕੇ ਨਾਲ ਹੋਰ ਬਣਾਵਾਂ, ਕਿ ਤੁਹਾਨੂੰ ਇਹ ਲੱਗਾ ਕਿ ਇੰਸਟਾਗ੍ਰਾਮ ਤੇ ਆਵਾਂ, ਰੀਲਸ ਪਾਵਾਂ ਔਰ ਵਾਇਰਲ ਹੋ ਜਾਵਾਂ, ਫਿਰ ਮੇਰੀ ਬੱਲੇ ਬੱਲੇ, ਫਿਰ ਕੋਈ Interview ਲੈਣ ਆਜੂ ਮੇਰੇ ਵਰਗਾ?
ਨਹੀਂ, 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 ਇੰਸਟਾਗ੍ਰਾਮ ਪਹਿਲੀ ਗੱਲ ਮੈਂ ਕਦੀ ਚਲਾਇਆ ਨਹੀਂ ਸੀ, ਬਹੁਤ ਰੇਅਰ ਸੀਗਾ ਕਿਤੇ ਮੈਂ ਇੰਸਟਾਗ੍ਰਾਮ ਚਲਾ ਲਾਂ, ਮੈਂ ਬਹੁਤ ਲਾਈਕ ਨਹੀਂ ਕਰਦਾ ਸੀ ਇੰਸਟਾਗ੍ਰਾਮ ਨੂੰ, to be very clear. But ਜਿਵੇਂ ਹੌਲੀ ਹੌਲੀ ਮੇਰਾ ਫਰੈਂਡ ਜਿਹੜਾ ਜਸਵੀਰ ਸੋਨੂ, ਉਹ ਥੋੜਾ ਇਹਦੇ ਤੇ ਐਕਟਿਵ ਸੀਗਾ ਇੰਸਟਾਗ੍ਰਾਮ ਤੇ।
ਅੱਛਾ ਜੀ।
ਅਸੀਂ ਮਿਲੇ, ਸਾਡਾ ਰਾਬਤਾ ਹੋਇਆ ਸੀ, ਮੈਂ ਉਹਨੂੰ ਥੋੜੇ ਆਈਡੀਆਜ਼ ਆਪਾਂ ਡਿਸਕਸ ਕੀਤੇ, ਫਿਰ ਸਾਡੇ ਮਾਈਂਡ 'ਚ ਆ ਕਿ ਮੈਂ ਵੀ ਬਣਾਵਾਂ, ਹੈ ਨਾ? ਫਿਰ ਅਸੀਂ ਇਕੱਠਿਆਂ ਨੇ ਬਣਾਉਣਾ ਸ਼ੁਰੂ ਕੀਤਾ, ਫਿਰ ਹੌਲੀ ਹੌਲੀ ਉਹ ਸਿਲਸਿਲਾ ਚੱਲਦਾ ਰਿਹਾ ਤੇ ਉਹ ਸਿਲਸਿਲਾ ਹੁਣ ਅੱਜ ਤੱਕ ਇੱਥੇ ਆ। ਉੱਦਾਂ ਇੰਟੈਂਸ਼ਨਲੀ ਜੇ ਤੁਸੀਂ ਕਹੋ ਇੰਸਟਾਗ੍ਰਾਮ ਜਾਂ ਇੱਦਾਂ, ਇੱਦਾਂ ਕੁਝ ਨਹੀਂ ਸੀਗਾ। ਰਹੀ ਗੱਲ ਤੁਸੀਂ ਕਿਹਾ ਕਿ ਰਿਐਲਿਟੀ ਸ਼ੋਜ਼, ਰਿਐਲਿਟੀ ਸ਼ੋਜ਼ ਵੱਲ ਇੰਨਾ ਇੰਟਰਸਟ ਰਿਹਾ ਨਹੀਂ ਮੇਰਾ। ਮੇਰਾ ਮੇਨ ਸੀਗਾ ਟੀਚਿੰਗ।
ਟੀਚਿੰਗ।
ਜਿਵੇਂ ਮੇਰੀ ਸਟੱਡੀਜ਼ ਵੀ BA, MA, MPhil, ਬਾਅਦ ਚੋਂ UGC net ਜਿਹੜਾ ਕੁਆਲੀਫਾਈਡ ਕੀਤਾ, ਉਹ ਤਾਂ ਹੀ ਕੀਤਾ ਸੀ ਕਿ ਮੈਂ ਅਸਿਸਟੈਂਟ ਪ੍ਰੋਫੈਸਰ ਲੱਗ ਸਕਾਂ।
ਟੀਚਰ ਹੋ, ਬੱਚਿਆਂ ਨੂੰ ਕੀ ਸਿਖਾਉਂਦੇ ਹੋ? ਮੋਏ ਮੋਏ ਗੱਲਾਂ ਵਿੱਚ ਟੋਏ।
ਸਿਖਾਉਂਦੇ ਨਹੀਂ, ਬਟ ਬੱਚੇ ਸਿੱਖ ਗਏ ਹੋਏ ਆ।
ਹਾਂ, ਨਹੀਂ, ਵਧੀਆ, ਐਂਟਰਟੇਨਮੈਂਟ ਵਧੀਆ ਕਰਦੇ ਹੋ, ਤੁਹਾਡੀਆਂ ਐਂਟਰਟੇਨਿੰਗ ਹੁੰਦੀਆਂ, ਇਸੇ ਕਰਕੇ ਅਸੀਂ ਤੁਹਾਡੇ ਕੋਲ ਆਏ ਹਾਂ। ਕਿਉਂਕਿ ਅੱਜ ਕੱਲ੍ਹ ਹੁੰਦਾ ਏਦਾਂ ਕਿ ਲੋਕ ਨਾ ਸਾਰੇ ਜਣੇ ਪਰੇਸ਼ਾਨ ਹੁੰਦੇ ਆ, ਆਪਣੇ ਘਰ ਦੀਆਂ ਚਿੰਤਾ, ਕਿਸੇ ਨੂੰ ਕੋਈ ਚਿੰਤਾ। ਜਦੋਂ ਆਪਾਂ ਐਂਟਰਟੇਨਮੈਂਟ ਦੀਆਂ ਵੀਡੀਓਜ਼ ਦੇਖਦੇ ਆ ਨਾ, ਤਾਂ ਲੋਕ ਕਾਫੀ ਖੁਸ਼ ਹੁੰਦੇ ਆ, ਫੇਸ ਦੇ ਉੱਤੇ ਸਮਾਈਲ ਆਉਂਦੀ ਆ। ਦੁਬਾਰਾ ਇੱਕ ਹੋਰ ਗਾਣਾ ਆ ਜੇ ਤੁਹਾਡਾ।
ਅੱਛਾ ਜੀ, ਠੀਕ ਹੈ।
ਇਹ ਜਸਟ ਮੈਂ ਹੁਣੇ ਹੀ ਪਾਇਆ ਸੀਗਾ। ਠੰਡ ਸ਼ੁਰੂ ਹੋ ਜਾਵੇ ਜਦੋਂ ਵੀ, ਬਹੁਤਾ ਨਹੀਂ ਓ ਨਹਾਈਦਾ ਪਾਗਲਾ। ਠੰਡ ਸ਼ੁਰੂ ਹੋ ਜਾਵੇ ਜਦੋਂ ਵੀ, ਬਹੁਤਾ ਨਹੀਂ ਓ ਨਹਾਈਦਾ ਪਾਗਲਾ। ਉਹ ਪਾਣੀ ਹੁੰਦਾ ਬਰਫ਼ ਦੇ ਵਰਗਾ, ਪਿੰਡੇ ਨਹੀਂ ਓ ਪਾਈਦਾ ਪਾਗਲਾ। ਜੇ ਬਹੁਤੀ ਲੋੜ ਪੈ ਜਾਵੇ ਨਹਾਣ ਦੀ, ਤੇ ਗੀਜ਼ਰ ਚਲਾਈਦਾ ਪਾਗਲਾ।
ਅੱਛਾ, ਹੁਣ ਇਹ ਦੱਸੋ, ਕਿੰਨੇ ਦਿਨ ਹੋ ਗਏ ਤੁਸੀਂ ਨਹਾਤੇ ਨਹੀਂ? ਇਹ ਗਾਣਾ ਤੁਸੀਂ ਆਪ ਲਿਖਿਆ?
ਨਹੀਂ, ਇਹ ਲੋਕਾਂ ਲਈ ਲਿਖਿਆ, ਤੁਹਾਡੇ ਵਰਗੇ, ਮਤਲਬ ਜਿਹੜੇ, ਸੌਰੀ, ਮਤਲਬ ਜਿਹੜੇ ਪਿਆਰ ਕਰਦੇ ਸਾਨੂੰ, ਹੋਰਾਂ ਲਈ ਲਿਖਿਆ ਸੀ, ਆਪ ਨਹਾ ਕੇ ਲਿਖਿਆ ਗਾਣਾ।
ਹੋਰਾਂ ਨੂੰ ਇਹ ਦੱਸਿਆ ਕਿ ਨਹਾਈਦਾ ਨਹੀਂ, ਹਨਾ? ਆਪ ਵੀ ਨਹਾਉਂਦੇ ਨਹੀਂ ਹੋਣੇ।
ਨਹੀਂ, ਸਲਾਹ ਚੱਜ ਦੀ ਦੇਈਦੀ ਹੁੰਦੀ ਨਾ।
ਅੱਛਾ, ਸਲਾਹ ਵੈਸੇ ਬਹੁਤ ਹੀ ਜ਼ਿਆਦਾ ਚੱਜ ਦੀ ਸੀ, ਠੰਡ ਬਹੁਤ ਜ਼ਿਆਦਾ ਪੈ ਰਹੀ ਹੈ।
ਬਿਲਕੁਲ।
ਅੱਛਾ, ਹੋਰ ਦੱਸੋ ਕਿ ਲਾਈਫ ਵਿੱਚ ਤੁਸੀਂ ਕਦੋਂ ਤੋਂ ਸਟਾਰਟ ਕੀਤਾ, ਕਦੋਂ ਤੋਂ, ਮਤਲਬ ਕੀ ਕੁਝ ਕਰਨਾ ਚਾਹੁੰਦੇ ਸੀ ਤੇ ਕੀ ਕੁਝ ਕੀਤਾ?
ਮਿਊਜ਼ਿਕ ਦੀ ਮੇਰੀ ਜਰਨੀ ਬੇਸਿਕਲੀ ਮੇਰੀ 10th ਜਾਂ 12th class ਤੋਂ ਤੁਸੀਂ ਕਹਿ ਸਕਦੇ ਬੇਸਿਕਲੀ ਸ਼ੁਰੂ ਹੋਈ। ਹਾਰਮੋਨੀਅਮ ਸਿੱਖਣਾ ਸ਼ੁਰੂ ਕੀਤਾ, ਉਸਤਾਦਾਂ ਕੋਲ ਗਏ, ਬਹੁਤ ਧੱਕੇ ਖਾਧੇ, ਫਿਰ ਹੌਲੀ ਹੌਲੀ ਗ੍ਰੈਜੂਏਸ਼ਨ ਚ ਮਿਊਜ਼ਿਕ ਆਪਟ ਕੀਤਾ। ਫਿਰ ਆਪਾਂ ਮਾਸਟਰਸ ਕਰਨ ਪੰਜਾਬੀ ਯੂਨੀਵਰਸਿਟੀ ਪਟਿਆਲਾ ਗਏ, ਉੱਥੋਂ ਮਾਸਟਰਸ ਕੀਤੀ, ਫਿਰ ਐਮਫਿਲ ਦੀ ਡਿਗਰੀ ਵੀ ਉੱਥੇ ਕੀਤੀ। ਇੱਥੇ ਜਲੰਧਰ ਦੇ ਬਹੁਤ ਫੇਮਸ ਨੇ ਉਸਤਾਦ ਕੁਲਵਿੰਦਰ ਸਿੰਘ ਜੀ ਹੈਗੇ ਨੇ, ਉਸਤਾਦ ਅੱਲਾ ਰੱਖਾ ਜੀ ਦੇ ਸ਼ਾਗਿਰਦ, ਉਹਨਾਂ ਤੇ ਮੇਰਾ ਐਮਫਿਲ ਦਾ ਡਿਜ਼ਰਟੇਸ਼ਨ ਮੈਂ ਲਿਖਿਆ, ਥੀਸਿਸ ਲਿਖਿਆ ਸੀਗਾ। ਤੇ ਇਹ ਸਿਲਸਿਲਾ ਇਦਾਂ ਹੀ ਬਸ ਚੱਲਦਾ ਗਿਆ ਅੱਗੇ ਅੱਗੇ, ਹੌਲੀ ਹੌਲੀ ਟੀਚਿੰਗ ਲਾਈਨ ਵਿੱਚ ਆ ਗਏ ਆਪਾਂ।
ਅੱਛਾ। ਜੀ। ਤੇ ਤੁਹਾਨੂੰ ਜਿੱਦਾਂ ਅੱਜ ਕੱਲ੍ਹ ਹੁੰਦਾ ਨਾ, ਸੋਸ਼ਲ ਮੀਡੀਆ ਦੇ ਉੱਤੇ ਲੋਕ ਨਾ ਕੁਝ ਪਸੰਦ ਕਰਦੇ ਆਪਾਂ ਨੂੰ ਤੇ ਕੁਝ ਨਹੀਂ ਪਸੰਦ ਕਰਦੇ, ਨੀਚੇ ਬੈਡ ਕਮੈਂਟਸ ਕਰਦੇ ਆ ਨਾ ਵੀ ਆਹ ਕੀ ਕਰ ਰਹੇ ਆ, ਉਹ ਕੀ ਕਰ ਰਹੇ ਆ। ਇਹੋ ਜਿਹੇ ਕਮੈਂਟ ਕਦੀ ਆਏ?
ਕਮੈਂਟਸ ਆਂਦੇ ਰਹਿੰਦੇ ਆ। ਹੁਣ ਦੇਖੋ, ਜਿਵੇਂ ਜੇ 1000 ਕਮੈਂਟ ਨਹੀਂ, ਉਹਨਾਂ ਤੇ ਨਹੀਂ ਲਿਖਿਆ।
ਉਹਨਾਂ ਤੇ ਕੋਈ ਗਾਣਾ ਲਿਖਿਆ?
ਦੇਖੋ, ਸਾਰੇ ਵਿਊਅਰਸ ਨੇ, ਹਰ ਕਿਸੇ ਦਾ ਹੱਕ ਹੈ ਆਪਣਾ ਓਰੀਜਨਲ ਪੁਆਇੰਟ ਆਫ View ਰੱਖਣ ਦਾ। ਅਸੀਂ ਸਾਰਿਆਂ ਨੂੰ ਖੁਸ਼ ਨਹੀਂ ਕਰ ਸਕਦੇ ਇੱਕ ਟਾਈਮ ਤੇ, ਹੈ ਨਾ? ਕੋਈ ਗੱਲ ਨਹੀਂ, ਜੋ ਵੀ ਮੁਬਾਰਕ ਹੈ ਸਾਨੂੰ, ਕੋਈ ਚੰਗਾ ਕਹਿ ਰਿਹਾ ਤਾਂ ਵੀ ਮੁਬਾਰਕ ਹੈ, ਕੋਈ ਮਾੜਾ ਕਹਿ ਰਿਹਾ, ਜੇ ਉਹ 'ਚ ਕੋਈ ਸੇਧ ਲੈਣ ਵਾਲੀ ਚੀਜ਼ ਆ, ਅਸੀਂ ਇੰਪਰੂਵ ਕਰ ਲਈਦੀ ਹੈ, ਨਹੀਂ ਹੈ ਤੇ ਡਿਲੀਟ ਦੀ ਬਹੁਤ ਸੋਹਣੀ ਆਪਸ਼ਨ ਦਿੱਤੀ ਹੋਈ ਇੰਸਟਾਗ੍ਰਾਮ ਨੇ, ਉਹਨੂੰ ਵਰਤ ਲਈਦਾ।
ਹਾਂ, ਇਹ ਵੀ ਗੱਲ ਸਹੀ ਹੈ। ਨਹੀਂ, ਤੁਹਾਨੂੰ ਕਿਸੇ ਨੇ ਏਦਾਂ ਕਿਹਾ ਵੀ, ਮਤਲਬ ਜਿੱਦਾਂ ਲੋਕ, ਮਤਲਬ ਤਾਰੀਫਾਂ ਹੀ ਮਿਲੀਆਂ ਜਾਂ ਕਿਸੇ ਨੇ ਇਹ ਵੀ ਕਿਹਾ ਕਿ ਆਹ ਕੀ ਕਰੀ ਜਾਂਦਾ ਯਾਰ ਤੂੰ, ਕੋਈ ਚੱਜ ਦਾ ਕੰਮ ਕਰ ਲੈ?
ਬੜੇ ਹੈਗੇ ਆ ਜਿਹੜੇ ਕਹਿੰਦੇ, ਅਸੀਂ ਕਹਿੰਦੇ, "ਭਾਜੀ ਤੁਸੀਂ ਕਰ ਲਓ ਫਿਰ, ਹੈ ਨਾ, ਜੇ ਸਾਡੇ ਕੋਲ ਨਹੀਂ ਹੋ ਰਿਹਾ।" ਹਾਂ, ਜੇ ਕੋਈ
ਤੁਹਾਨੂੰ ਮਤਲਬ ਵਧੀਆ ਲੱਗਦਾ ਕਿ ਜੋ ਤੁਸੀਂ ਕਰਦੇ ਹੋ ਐਂਟਰਟੇਨਮੈਂਟ ਤੁਹਾਨੂੰ ਵਧੀਆ ਲੱਗਦਾ?
ਦੇਖੋ, ਕਿਸੇ ਨੂੰ ਖੁਸ਼ ਕਰਨਾ ਕਿਹਨੂੰ ਨਹੀਂ ਵਧੀਆ ਲੱਗਦਾ? ਜੇ ਤੁਹਾਡੀ ਕਿਸੇ ਚੀਜ਼ ਕੀਤੀ ਨਾਲ ਕੋਈ ਖੁਸ਼ ਹੋ ਰਿਹਾ ਵਾ, ਤੇ ਆਬਵੀਅਸ ਜੀ ਖੁਸ਼ੀ ਤਾਂ ਮਿਲਦੀ ਹੈ।
ਫਿਰ ਇੱਕ ਖੁਸ਼ ਕਰਨ ਲਈ ਹੋਰ ਆ ਜਾਵੇ ਗਾਣਾ ਇੱਕ। ਤੁਸੀਂ ਉਹ ਤੁਹਾਡਾ ਸੀ ਕੁਝ, ਅੱਛਾ, ਕੋਈ ਸੈਡ Song ਦੇ ਉੱਤੇ ਤੁਸੀਂ ਰੀਕ੍ਰੀਏਟ ਕੀਤਾ ਗਾਣੇ ਨੂੰ, ਮਤਲਬ ਫਨੀ ਬਣਾਇਆ ਹੋਵੇ ਕਿਸੇ ਸੈਡ Song?
Sad Song ਦੀ ਇੱਕ Song ਸੀਗਾ ਭੂਲ ਭੁਲਈਆ ਮੂਵੀ ਦਾ, ਮੇਰੇ ਢੋਲਣਾ। ਹਾਂ। ਤੇ ਉਹਦੇ ਤੇ ਅਸੀਂ ਉਹ ਕਰਨ ਔਜਲੇ ਦਾ ਗਾਣਾ ਲਗਾਇਆ ਸੀਗਾ।
ਹਾਂ, ਹਾਂ, ਠੀਕ ਹੈ, ਠੀਕ ਹੈ।
ਸਾ ਨੀ ਧਾ ਮਾ ਪ ਧ ਗ ਮਾ ਰੇ ਸਾ, ਚੁੰਨੀ ਮੇਰੀ ਰੰਗ ਦੇ ਲਲਾਰੀਆ, ਚੁੰਨੀ ਮੇਰੀ ਮੇਰੇ ਯਾਰ ਦੀ ਗੱਡੀ ਦੇ ਨਾਲ ਦੀ, ਮੇਰੇ ਯਾਰ ਦੀ ਗੱਡੀ ਦੇ ਨਾਲ ਦੀ, ਚੁੰਨੀ ਮੇਰੀ ਰੰਗ ਦੇ, ਚੁੰਨੀ ਮੇਰੀ ਰੰਗ ਦੇ ਲਲਾਰੀਆ, ਚੁੰਨੀ ਮੇਰੀ।
ਵਾਹ, ਉਹ ਕਰਨ ਔਜਲਾ ਦੀ ਗੱਡੀ ਆ ਗਈ ਇੱਟਾਂ ਲੈ ਕੇ।
ਤੇ ਇਹਨੂੰ
ਉਧਰੋਂ ਆ ਗਏ ਇੱਟਾਂ ਮਾਰਨ ਲਈ ਤੁਹਾਨੂੰ, ਦੇਖ ਲਿਆ ਦੌੜੇ ਤੋਂ। ਉਹਨਾਂ ਨੇ ਕਹਿਣਾ ਮੇਰੇ ਗਾਣੇ ਦਾ ਕੀ ਕਬਾੜਾ ਕਰਤਾ।
ਜੀ
ਵੈਸੇ ਪਹੁੰਚਿਆ ਨੀ ਹੁਣ, ਹੁਣ ਇਸ Interview ਤੋਂ ਬਾਅਦ ਪਹੁੰਚ ਜਾਊਗਾ, ਠੀਕ ਹੈ?
ਉਹਨਾਂ ਤੱਕ ਪਹੁੰਚਿਆ ਨਹੀਂ ਹਜੇ। ਮੈਂ ਕਹਿੰਦਾ ਕਬਾੜਾ ਇੱਕ ਵਾਰੀ ਪਹੁੰਚਾਓ ਤੁਸੀਂ। ਜ਼ਰੂਰ ਜੀ, ਜ਼ਰੂਰ।
ਮੈਨੂੰ ਲੱਗਦਾ ਉਹ ਆ ਹੀ ਗਏ ਹੈ।
ਆ ਜਾਣ ਜ਼ਰੂਰ, ਮੋਸਟ welcome.
ਅੱਛਾ, ਤੁਸੀਂ ਹੋਰ ਕੀ ਕਰਦੇ ਹੋ ਇਸ ਤੋਂ ਇਲਾਵਾ? ਕੁਝ ਕੋਈ ਹੋਰ ਸ਼ੌਂਕ ਹੋਵੇ ਤੁਹਾਡਾ?
ਇਸ ਤੋਂ ਇਲਾਵਾ ਜਿਵੇਂ ਮੈਂ ਮਿਊਜ਼ਿਕ ਦੇ ਫੀਲਡ ਦੇ ਸ਼ੌਂਕ ਹੋਣਗੇ ਓਬਵੀਅਸਲੀ, ਇਸ ਤੋਂ ਇਲਾਵਾ ਕੋਈ ਸ਼ੌਂਕ ਇੰਨੇ ਹੈਗੇ ਨਹੀਂ।
ਹੂੰ ਹੂੰ
ਇੱਕ ਇਨਸਟਰੂਮੈਂਟ, ਸਟ੍ਰਿੰਗ ਇਨਸਟਰੂਮੈਂਟ ਹੁੰਦਾ ਦਿਲਰੁਬਾ, ਉਹ ਵੀ ਮੈਂ ਪਲੇ ਕਰਦਾ।
ਅੱਛਾ।
ਇਸ ਤੋਂ ਇਲਾਵਾ ਤਬਲਾ, ਕੀਬੋਰਡ, ਕੋਂਗੋ, ਸਾਰਾ ਕੁਛ ਇੱਦਾਂ, ਕੈਜ਼ੋਨ, ਬੀਟ ਇੰਸਟਰੂਮੈਂਟਸ।
ਹੂੰ ਅੱਛਾ ਅੱਛਾ, ਕੁਝ ਲਿਖਦੇ ਵੀ ਹੋ? ਕੁਝ ਗਾਣਾ ਗੁਣਾ ਕੁਝ ਲਿਖਿਆ ਹੋਵੇ ਕਦੀ ਕੁਝ ਵਧੀਆ ਵਾਲਾ, ਅੱਛਾ ਵਾਲਾ?
ਹਾਂ ਜੀ, ਸ਼ੇਰੋ ਸ਼ਾਇਰੀ, ਸ਼ੇਰੋ ਸ਼ਾਇਰੀ ਵਗੈਰਾ ਵੀ ਲਿਖੀ ਦੀ ਆ, ਹੈ ਨਾ।
ਸ਼ੇਰੋ ਸ਼ਾਇਰੀ ਕਰਦੇ ਹੋ? ਅੱਛਾ,
ਹਾਂ, ਬਾਕੀ Song ਵੀ ਥੋੜੇ ਬਹੁਤੇ ਲਿਖੇ ਹੋਏ ਆ।
ਉਹ ਵੀ ਫਨੀ ਹੁੰਦੀ ਆ ਜਾਂ ਉਹ ਕੁਝ ਮਤਲਬ ਕਿੱਦਾਂ?
ਨਹੀਂ ਨਹੀਂ, ਜਿਹੜਾ ਉਹ ਸ਼ੇਰੋ ਸ਼ਾਇਰੀ ਵਾਲਾ ਸੀਨ ਆ, ਉਹ ਬਿਲਕੁਲ ਹੀ ਅਲੱਗ ਆ। ਹਾਂ
ਅੱਛਾ, ਉਹਦੇ ਵਿੱਚ ਤੁਹਾਡਾ ਇੱਕ ਅਲੱਗ ਚਿਹਰਾ ਦੇਖਣ ਨੂੰ ਮਿਲੂਗਾ।
ਜੀ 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 ਜੀ।
ਚਲੋ ਫਿਰ
ਮੈਂ ਇੱਕ ਥੋੜਾ Song ਸੁਣਾ ਦਾਂਗਾ।
ਅੱਛਾ,
ਯੂਨੀਵਰਸਿਟੀ ਦੀ ਮੇਰੀ ਮੈਮਰੀਜ਼ ਨੇ। ਕਈ ਵਾਰੀ ਲੋਕੀ ਤੁਹਾਨੂੰ ਬਹੁਤ ਚੰਗਾ ਚੰਗਾ ਕਹਿਣ ਲੱਗ ਜਾਂਦੇ ਨੇ, ਤੇ ਉਹਨਾਂ ਨੂੰ ਮੈਂ ਗਾਣੇ ਵਿੱਚ ਰਿਪਲਾਈ ਕੀਤਾ ਸੀਗਾ, ਜਿਵੇਂ ਮੈਨੂੰ ਚੰਗਾ ਚੰਗਾ ਨਾ ਕਹੋ, ਮੈਂ ਮਾੜਾ ਹੀ ਚੰਗਾ, ਕੁਝ ਕਰਦੇ ਐਬ ਗੁਨਾਹ ਨੇ, ਸਭ ਕਰਦੇ ਐਬ ਗੁਨਾਹ ਨੇ, ਕੁਝ ਲੁਕ ਜਾਂਦੇ, ਕੁਝ ਛੁਪ ਜਾਂਦੇ, ਕੁਝ ਸਭ ਕੁਝ ਕਰ ਹੋ ਚੁੱਪ ਜਾਂਦੇ, ਦਿਖ ਜਾਏ ਤਾਂ ਗੁਨਾਹਗਾਰ ਹੈ, ਨਾ ਦਿਸੇ ਤਾਂ ਚੰਗਾ, ਮੈਨੂੰ ਚੰਗਾ ਚੰਗਾ ਨਾ ਕਹੋ, ਮੈਂ ਮਾੜਾ ਹੀ ਚੰਗਾ।
ਹੂੰ, ਵੈਰੀ ਨਾਈਸ, ਬਹੁਤ ਵਧੀਆ ਸੀ ਇਹ, ਸੱਚੀ ਬੜਾ ਵਧੀਆ ਸੀ।
Like this. Thanks.
ਅੱਛਾ, ਹੁਣ ਕੋਈ ਸ਼ਾਇਰੀ ਸੁਣਾ ਦਿਓ ਕੁਝ ਹੋਰ ਜੋ ਤੁਸੀਂ ਲਿਖਦੇ ਹੋ।
ਸ਼ਾਇਰੀ ਮੈਂ ਥੋੜੀ ਜਿਹੀ ਚੀਟਿੰਗ ਮਾਰ ਲਾਂ ਕਿਉਂਕਿ
ਹਾਂ ਹਾਂ, ਮਾਰ ਲਓ, ਕੋਈ ਨਹੀਂ। ਟੀਚਰ ਹੋ, ਰੋਕਦੇ ਆ ਨਾ ਚੀਟਿੰਗ ਕਰਨ ਤੋਂ, ਤਾਂ ਹੁਣ ਖੁਦ ਹੀ ਕਰਦੇ ਪਏ।
ਹਾਂ ਮੈਂ ਸ਼ਾਇਰੀ 'ਚ ਆਪਣੇ ਥੋੜੇ ਮਤਲਬ ਆਪਣਾ ਹੁੰਦੇ ਨਾ ਥਾਟ ਪ੍ਰੋਸੈਸ, ਉਹੀ ਮੈਂ ਆਪਣੀ ਬਿਆਨ ਕਰਾਂਗਾ। ਮੈਨੂੰ ਲਿਖਣਾ ਨਹੀਂ ਆਉਂਦਾ, ਮੈਨੂੰ ਗਾਣਾ ਨਹੀਂ ਜੀ ਆਉਂਦਾ, ਕਿਵੇਂ ਗੀਤਾਂ ਨਾਲ ਲੋਕਾਂ ਨੂੰ ਰਿਝਾਉਣਾ ਨਹੀਂ ਜੀ ਆਉਂਦਾ, ਸੁਰ ਪੁੱਠੇ ਸਿੱਧੇ ਫੇਰ ਵੀ ਮੈਂ ਲਾਈ ਜਾਂਦਾ ਹਾਂ, ਚਲੋ ਜਿਵੇਂ ਵੀ ਆ ਮਾੜਾ ਮੋਟਾ ਗਾਈ ਜਾਂਦਾ ਹਾਂ।
ਉਹਨਾਂ ਨੂੰ ਵੀ ਦੱਸੋ ਕੱਲਾ ਮੈਂ ਗਾਈ ਜਾ।
ਲੋਕੀ ਕਹਿੰਦੇ ਤੁਸੀਂ ਸਿੱਖੋ, ਮੈਂ ਕਿਹਾ ਸਿੱਖ ਲਵਾਂਗਾ। ਕਹਿੰਦੇ ਗੀਤ ਕੋਈ ਲਿਖੋ, ਮੈਂ ਕਿਹਾ ਲਿਖ ਲਵਾਂਗਾ। ਹਲੇ ਲੇਖਾਂ ਵਾਲੀ ਚੱਕਰੀ ਘੁਮਾਈ ਜਾਨਾ ਹਾਂ, ਚਲੋ ਜਿਵੇਂ ਵੀ ਆ ਮਾੜਾ ਮੋਟਾ ਗਾਈ ਜਾਨਾ ਹਾਂ। ਮੇਰੇ ਸੁਰਾਂ ਤੇ ਨਾ ਜਾਇਓ, ਜਜ਼ਬਾਤ ਸੁਣਿਓ, ਜਿਹੜੇ ਪੁੱਛ ਰਹੇ ਆ ਤੁਹਾਨੂੰ ਸਵਾਲਾਤ ਸੁਣਿਓ। ਦਿਲ ਵਾਲੀ ਗੱਲ ਮੂਹਰੇ ਮੈਂ ਲਿਆਈ ਜਾਨਾ ਹਾਂ, ਚਲੋ ਜਿਵੇਂ ਵੀ ਆ ਮਾੜਾ ਮੋਟਾ ਗਾਈ ਜਾਨਾ ਹਾਂ। ਇਹ ਜੋ ਗੀਤ ਇੰਨੇ ਲਿਖੇ, ਮੈਂ ਐਵੇਂ ਨਹੀਂ ਉਹ ਲਿਖੇ, ਇਹਨਾਂ ਗੀਤਾਂ ਰਾਹੀਂ ਗੱਲ ਕੋਈ ਕਹਿਣਾ ਚਾਹੁੰਦਾ ਹਾਂ। ਇਹ ਕਲਮਾਂ ਦੇ ਨਾਲ ਲਿਖੇ ਲਫ਼ਜ਼ਾਂ ਦੇ ਰੂਪ ਵਿੱਚ ਸਦਾ ਲਈ ਇਹ ਦੁਨੀਆ ਤੇ ਰਹਿਣਾ ਚਾਹੁੰਦਾ ਹਾਂ। ਇਹ ਗੱਲਾਂ ਕਹਿਣ ਤੋਂ ਵੀ ਮੈਂ ਸ਼ਰਮਾਈ ਜਾਂਦਾ ਹਾਂ, ਚਲੋ ਜਿਵੇਂ ਵੀ ਆ ਮਾੜਾ ਮੋਟਾ ਗਾਈ ਜਾਨਾ।
ਪਰ ਬਹੁਤ ਵਧੀਆ ਗਾਉਂਦੇ ਹੋ। ਇੱਕ ਵਾਰੀ ਫਿਰ ਕੁਝ ਗਾਣਾ ਸੁਣਾ ਦਿਓ ਇੱਕ ਵਾਰੀ।
ਜ਼ਰੂਰ।
ਫਿਰ ਬਾਅਦ ਵਿੱਚ।
ਇੱਕ ਗਾਣਾ ਹੁਣ ਤੁਸੀਂ ਨਹਾਣ ਨਹਾਣ ਕਹਿੰਦੇ, ਹੁਣ ਥੋੜਾ ਵੱਖਰਾ ਆ ਜਾਈਏ।
ਹਾਂ।
ਨਹਾਣ ਤੋਂ ਬਾਅਦ ਕੀ ਹੁੰਦਾ? ਜੇ ਹੱਦ ਨਹਾ ਹੀ ਲਿਆ ਤੁਸੀਂ, ਹੁਣ ਫਿਰ ਭੁਗਤੋ, ਹੈ ਨਾ?
ਠੀਕ ਹੈ।
ਨੱਕ ਸੁਣੋ ਸੁਣੋ, ਨੱਕ ਸੁਣੋ, ਨੱਕ ਸੁਣੋ ਸੁਣੋ, ਨੱਕ ਸੁਣੋ, ਤੇਰਾ ਵਗੀ ਜਾਂਦਾ ਨੱਕ ਨੀ। ਨੱਕ ਸੁਣੋ ਸੁਣੋ, ਨੱਕ ਸੁਣੋ, ਨੱਕ ਸੁਣੋ ਸੁਣੋ, ਨੱਕ ਸੁਣੋ, ਨੀ ਤੂੰ ਜੇਬ ਚ ਰੁਮਾਲ ਇੱਕ ਰੱਖ ਨੀ, ਤੇਰੇ ਨੱਕ ਉੱਤੇ ਸਾਰਿਆਂ ਦੀ ਅੱਖ ਨੀ, ਤੇਰਾ ਵਗੀ ਜਾਂਦਾ ਨੱਕ ਨੀ। ਨੱਕ ਸੁਣੋ ਸੁਣੋ, ਨੱਕ ਸੁਣੋ, ਤੈਨੂੰ ਠੰਡ ਲੱਗੀ ਸਾਰਿਆਂ ਤੋਂ ਵੱਖ ਨੀ, ਕੋਲ ਸਿਟਰਾਜ਼ਿਨ ਇੱਕ ਰੱਖ ਨੀ, ਤੇਰਾ ਵਗੀ ਜਾਂਦਾ ਨੱਕ ਨੀ। ਨੀ ਤੂੰ ਠੰਡਾ ਪਾਣੀ ਪੀਤਾ ਮੈਨੂੰ ਸ਼ੱਕ ਨੀ, ਨੀ ਤੂੰ ਠੰਡਾ ਪਾਣੀ ਪੀਤਾ ਮੈਨੂੰ ਸ਼ੱਕ ਨੀ, ਹੁਣ ਕੋਕ ਉੱਤੇ ਰੱਖੀ ਬੈਠੀ ਅੱਖ ਨੀ, ਤੇਰਾ ਵਗੀ ਜਾਂਦਾ ਨੱਕ ਨੀ। ਨੱਕ ਸੁਣੋ ਸੁਣੋ, ਨੱਕ ਸੁਣੋ, ਨੱਕ ਸੁਣੋ ਸੁਣੋ, ਨੱਕ ਸੁਣੋ।
ਕੁੜੀਆਂ ਦਾ ਹੀ ਨੱਕ ਵਗਦਾ, ਕੁੜੀਆਂ ਹੀ ਨਹੀਂ ਨਹਾਉਂਦੀਆਂ, ਕੁੜੀਆਂ ਹੀ ਸਾਰਾ ਕੁਝ ਕੁੜੀਆਂ ਹੀ ਕਰਦੀਆਂ ਹੈ।
ਆਪਾਂ ਕੁਛ ਨਹੀਂ ਕਹਿੰਦੇ, ਤੁਸੀਂ ਕਹਿੰਦੇ ਲੇਡੀਜ਼ ਫਸਟ, ਤਾਂ ਲੇਡੀਜ਼ ਹਰ ਕੰਮ 'ਚ ਫਸਟ ਆਪਾਂ ਤੁਹਾਨੂੰ ਪ੍ਰਾਇਓਰਿਟੀ ਦੇ ਰਹੇ ਹਾਂ, ਤੁਹਾਨੂੰ ਆਪਾਂ ਦੁਨੀਆ ਤੱਕ ਫੇਮ ਪਹੁੰਚਾ ਰਹੇ ਹਾਂ।
ਹਰ ਕੰਮ 'ਚ ਫਸਟ।
ਹਰ ਪੱਖ ਵਿੱਚ, ਨਹਾਣ ਦੇ ਪੱਖ 'ਚ, ਗੱਲਾਂ 'ਚ ਟੋਏ, ਨੱਕ ਸੁਣੋ ਸੁਣੋ, ਹੋਰ ਕੀ ਚਾਹੀਦਾ?
ਸਾਰਾ ਕੁਝ। ਸਾਰਾ ਕੁਝ ਵਿੱਚ ਲੇਡੀਜ਼ ਹੀ ਹੈ ਨਾ।
ਤੁਹਾਨੂੰ ਤਾਂ ਖੁਸ਼ ਹੋਣਾ ਚਾਹੀਦਾ, ਤੁਹਾਡੀ ਫ੍ਰੀ 'ਚ ਪ੍ਰਮੋਸ਼ਨ ਹੋ ਰਹੀ ਹੈ।
ਹਾਂ, ਠੀਕ ਹੈ, ਠੀਕ ਹੈ।
ਤੁਸੀਂ ਆਪਣੇ ਤੇ ਨਾ ਨਾ ਲਓ ਨੱਕ ਸੁਣੋ।
ਨਹੀਂ, ਮੈਂ ਆਪਣੇ ਤੇ, ਕੋਈ ਵੀ ਗਰਲ ਜਿਹੜੀ ਨਾ ਆਪਣੇ ਤੇ ਨਹੀਂ ਲੈ ਰਹੀ, ਕੋਈ ਵੀ ਨਹੀਂ ਲੈ ਰਿਹਾ। ਮੁੰਡਿਆਂ ਦਾ ਵੀ ਨੱਕ ਸੁਣੋ ਸੁਣੋ ਹੁੰਦਾ, ਮੁੰਡੇ ਹੀ ਨਹੀਂ ਨਹਾਉਂਦੇ, ਮੁੰਡੇ ਹੀ ਪਰਫਿਊਮ ਨਹੀਂ ਲਗਾਉਂਦੇ, ਹੈ ਨਾ?
ਸਾਰਾ ਤੁਸੀਂ ਮੁਕਾਤਾ ਲਾ ਲਾ ਕੇ।
ਮੁੰਡਿਆਂ ਦੇ ਉੱਤੇ ਸੀਗਾ।
ਇੱਕ ਉਹ ਬੜਾ ਚੱਲਿਆ ਸੀ ਟ੍ਰੈਂਡ, ਇੰਕੀ ਪਿੰਕੀ ਵਾਲਾ ਵੀ ਚੱਲਿਆ ਸੀ।
ਹਾਂਜੀ।
ਹਾਂ। ਇੰਕੀ ਪਿੰਕੀ ਪੌਂਕੀ ਲਾ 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 ਲਾ, ਯਾਰ ਮੇਰਾ ਸ਼ੌਂਕੀ ਟੁੜੂ do do do. ਇੰਕੀ ਪਿੰਕੀ ਪੌਂਕੀ, ਯਾਰ ਮੇਰਾ ਸ਼ੌਂਕੀ, मुझको तो तू यारा लगता है डोंकी, ना तू नहाता है, ना ही मुंह धोता है, तुझे देख कर जाना डोंकी कैसा होता है। इंकी पिंकी पोंकी, यार मेरा शौंकी।
ਇੱਕ ਗੱਲ ਦੱਸੋ, ਨਹਾਉਣ ਦੇ ਨਾਲ ਕਾਫੀ ਜ਼ਿਆਦਾ ਦੁਸ਼ਮਣੀ ਲੱਗਦੀ ਤੁਹਾਡੀ ਹੈ।
ਨਾ ਨਾ, ਦੁਸ਼ਮਣੀ ਨਹੀਂ, ਐਕਚੁਅਲੀ ਆਪਾਂ
ਹਰ ਗਾਣੇ ਦੇ ਵਿੱਚ ਠੰਡਾ ਪਾਣੀ, ਨਹਾਉਣਾ ਨਹੀਂ ਹੈ।
ਇੰਸਟਾਗ੍ਰਾਮ ਤੇ ਅਸੀਂ ਆਏ ਉਸ ਸੀਜ਼ਨ 'ਚ ਜਦੋਂ ਨਹਾਉਣ ਦਾ ਕੋਈ ਬਹੁਤਾ ਟ੍ਰੈਂਡ ਚੱਲ ਨਹੀਂ ਰਿਹਾ, ਤਾਂ ਕਰਕੇ।
ਠੀਕ ਹੈ।
That's why.
ਕੁਝ ਹੋਰ ਕਹਿਣਾ ਹੋਵੇ ਕਿਸੇ ਨੂੰ, ਕੁਝ ਮੈਸੇਜ ਦੇਣਾ ਹੋਵੇ ਕੋਈ?
ਮੈਸੇਜ ਮੈਂ ਇਹੀ ਦਊਂਗਾ ਜੀ, ਖੁਸ਼ੀਆਂ ਵੰਡੋ, ਸਾਰੇ ਖੁਸ਼ ਰਹੋ। ਆਲਰੇਡੀ ਦੁਨੀਆ ਬਹੁਤ ਦੁਖੀ ਹੈ, ਬਹੁਤ ਕਾਰਨ ਹੁੰਦੇ ਦੁੱਖ ਦੇ, ਹਰ ਕਿਸੇ ਦੇ ਅਲੱਗ-ਅਲੱਗ ਨੇ। ਅਸੀਂ ਕੁਝ ਨਹੀਂ ਕਹਿ ਨਹੀਂ ਸਕਦੇ। ਕਈ ਵਾਰੀ ਬੰਦੇ ਦਿਖਦੇ ਹੱਸਦੇ ਹੁੰਦੇ ਨੇ, ਉਹਦੇ ਪਿੱਛੇ ਬਹੁਤ ਕੁਝ ਚੱਲ ਰਿਹਾ ਹੁੰਦਾ। ਜਿੰਨੀਆਂ ਖੁਸ਼ੀਆਂ ਵੰਡ ਸਕਦੇ ਵੰਡੋ। ਕਿਸੇ ਵੀ ਚੀਜ਼ ਨੂੰ ਬਹੁਤ ਜ਼ਿਆਦਾ ਸੈਂਟੀ ਹੋ ਕੇ ਸੀਰੀਅਸਲੀ ਨਾ ਲਓ, ਹੱਸੋ ਤੇ ਅੱਗੇ ਮੂਵ ਔਨ ਕਰੋ। ਚੀਜ਼ ਜਿਹੜੀ ਇੰਜੋਏ ਕਰਨ ਲਈ ਬਣੀ ਹੈ, ਉਹਨੂੰ ਸਿਰਫ ਇੰਜੋਏ ਕਰੀਏ ਤਾਂ ਚੰਗਾ ਲੱਗੇਗਾ। ਪਿਆਰ ਵੰਡੀਏ, ਹੋਰ ਤਾਂ ਕੁਝ ਹੈ ਨਹੀਂ ਦੁਨੀਆ ਤੇ।
ਠੀਕ ਹੈ, ਬਹੁਤ ਵਧੀਆ ਲੱਗਾ ਤੁਹਾਡੇ ਨਾਲ ਮਿਲ ਕੇ, ਤੁਹਾਡੇ ਗਾਣੇ ਵੀ ਬੜੇ ਵਧੀਆ ਸੀ।
ਧੰਨਵਾਦ ਜੀ।
ਤੇ I hope ਕਿ ਵਧੀਆ Interview ਚੱਲੂਗੀ, ਸ਼ੇਅਰ ਕਰਵਾ ਦਿਓ।
ਜੀ ਜ਼ਰੂਰ, ਬਸ ਉਹ ਐਂਡ ਵਾਲਾ ਤੁਸੀਂ ਉਹ ਵੀ ਗਾ ਲੈਣੇ ਇੱਕ ਵਾਰੀ ਆਪਾਂ।
ਹਾਂ ਹਾਂ, ਜਿਹੜਾ ਰਹਿ ਗਿਆ ਗਾਣਾ ਕੋਈ ਨਹਾਉਣ ਵਿੱਚ, ਨਹਾਉਣ ਦਾ ਜ਼ਿਕਰ ਜ਼ਰੂਰ ਹੋਣਾ ਨਾ ਉਹ 'ਚ ਵੀ।
ਨਹੀਂ, ਇਹ ਚ ਨਹੀਂ ਹੈਗਾ।
ਅੱਛਾ ਅੱਛਾ, ਫਿਰ ਠੀਕ ਹੈ, ਕੁਝ ਅਲੱਗ ਆਊਗਾ ਹੁਣ।
ਲਾਈਕ ਸ਼ੇਅਰ ਤੁਸੀਂ ਕਰ ਦਿੰਨੇ ਪਰ ਫੋਲੋ ਕਿਉਂ ਨਾ ਹੋਏ? ਮੋਏ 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 ਮੋਏ।
ਨਾਲ ਕਹੋ ਲਕਸ਼ਿਤਾ ਸ਼ਰਮਾ ਦਾ ਚੈਨਲ ਫੋਲੋ ਹੋਏ।
ਹਾਂਜੀ।
ਹੁਣ ਗਾਓ ਮੋਏ ਮੋਏ, ਗਾਓ ਗਾਓ ਗਾਓ।
ਲਕਸ਼ਿਤਾ ਸ਼ਰਮਾ ਦਾ ਤੁਹਾਡੇ ਚੈਨਲ ਫੋਲੋ ਹੋਏ। ਮੋਏ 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 ਮੋਏ। ਮੇਰਾ ਚੈਨਲ ਨਾ ਭੁੱਲ ਜਿਓ ਕਿਤੇ।
ਬਹੁਤ ਵਧੀਆ ਲੱਗਾ ਤੁਹਾਡੇ ਨਾਲ ਮਿਲ ਕੇ, ਤੁਹਾਡੇ ਗਾਣੇ ਵੀ ਬਹੁਤ ਵਧੀਆ ਸੀ। ਇੱਦਾਂ ਹੀ ਸਭ ਨੂੰ ਐਂਟਰਟੇਨ ਕਰੋ। ਮਿਲਾਂਗੇ ਨੈਕਸਟ।